ਦੇਖੋ, ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਦੇ ਅੰਦਰ ਬਹੁਤ ਅੱਛਾ ਜਿਹੜਾ ਰਿਸਪੌਂਸ ਆ, ਲੋਕਾਂ ਦਾ ਸਹਿਯੋਗ ਜਿਹੜਾ ਉਹ ਮਿਲ ਰਿਹਾ ਹੈਗਾ। ਮੈਂ ਬਹੁਤ ਸਾਰੇ ਪਿੰਡਾਂ ਜਾ ਕੇ ਆਇਆ ਸਵੇਰ ਦਾ ਔਰ ਸ਼ਾਂਤੀਪੂਰਵਕ ਬੜੇ ਹੀ ਅਮਨ ਅਮਾਨ ਦੇ ਨਾਲ ਵੋਟਾਂ ਪੈ ਰਹੀਆਂ ਨੇਗੀਆਂ, ਕਿਉਂਕਿ ਇਹ ਭਾਈਚਾਰਕ ਸਾਂਝ ਦਾ ਪ੍ਰਤੀਕ ਆ। ਹੁਣ ਆਪਾਂ ਖੇਤਰੇ ਖੜੇ ਆ, ਸਾਰੀ ਸਾਧ ਸੰਗਤ ਖੜੀ ਆ ਇਕੱਠੀ ਹੋਈ। ਸੋ ਬਿਲਕੁਲ ਆਮ ਆਦਮੀ ਪਾਰਟੀ ਜਿਹੜੀ ਆ ਪੂਰੇ ਪੰਜਾਬ 'ਚ ਇੱਕ ਤਰਫਾ ਜਿੱਤ ਪ੍ਰਾਪਤ ਕਰ ਰਹੀ ਹੈ।
ਤੇ ਬਾਕੀ
ਦੇਖੋ, ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਦੇ ਅੰਦਰ ਬਹੁਤ ਅੱਛਾ ਜਿਹੜਾ ਰਿਸਪੌਂਸ ਆ, ਲੋਕਾਂ ਦਾ ਸਹਿਯੋਗ ਜਿਹੜਾ ਉਹ ਮਿਲ ਰਿਹਾ ਹੈਗਾ। ਮੈਂ ਬਹੁਤ ਸਾਰੇ ਪਿੰਡਾਂ ਜਾ ਕੇ ਆਇਆ ਸਵੇਰ ਦਾ ਔਰ ਸ਼ਾਂਤੀਪੂਰਵਕ ਬੜੇ ਹੀ ਅਮਨ ਅਮਾਨ ਦੇ ਨਾਲ ਵੋਟਾਂ ਪੈ ਰਹੀਆਂ ਨੇਗੀਆਂ, ਕਿਉਂਕਿ ਇਹ ਭਾਈਚਾਰਕ ਸਾਂਝ ਦਾ ਪ੍ਰਤੀਕ ਆ। ਹੁਣ ਆਪਾਂ ਖੇਤਰੇ ਖੜੇ ਆ, ਸਾਰੀ ਸਾਧ ਸੰਗਤ ਖੜੀ ਆ ਇਕੱਠੀ ਹੋਈ। ਸੋ ਬਿਲਕੁਲ ਆਮ ਆਦਮੀ ਪਾਰਟੀ ਜਿਹੜੀ ਆ ਪੂਰੇ ਪੰਜਾਬ 'ਚ ਇੱਕ ਤਰਫਾ ਜਿੱਤ ਪ੍ਰਾਪਤ ਕਰ ਰਹੀ ਹੈ।
ਤੇ ਤੁਸੀਂ ਆਪਣੀ ਵੋਟ ਦਾ ਵੀ ਇਸਤੇਮਾਲ ਕਰਕੇ ਆਏ ਹੋ ਆਪਣੇ ਪਿੰਡ ਜਾ ਕੇ?
ਬਿਲਕੁਲ, ਲੋਕਤੰਤਰ ਦੇ ਇਸ ਤਿਉਹਾਰ ਦੇ ਅੰਦਰ ਮੈਂ ਵੀ ਆਪਣਾ ਰੋਲ ਜਿਹੜਾ ਬਤੌਰ ਵੋਟਰ ਉਹ ਨਿਭਾ ਕੇ ਆਇਆਗਾ, ਆਪਣੇ ਮਤ ਦਾ ਪ੍ਰਯੋਗ ਕੀਤਾਗਾ। ਮੇਰੀ ਸਾਰੇ ਪੰਜਾਬ ਦੇ ਵਾਸੀਆਂ ਨੂੰ ਅਪੀਲ ਆ ਤੁਹਾਡੇ ਜਰੀਏ ਕਿ ਸਾਰੇ ਜਣੇ ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਅੱਜ ਇਸ ਲੋਕਤੰਤਰ ਦੇ ਤਿਉਹਾਰ 'ਚ ਆਪਣਾ ਹਿੱਸਾ ਪਾਉਣ ਔਰ ਇਸ ਪੰਚਾਇਤੀ ਰਾਜ ਸਿਸਟਮ ਨੂੰ ਜਿਹੜਾ ਹੋਰ ਮਜ਼ਬੂਤ ਕਰਨ। ਸਰਪੰਚ ਦੇ ਨਾਲ ਦੋ ਹੋਰ ਇਕਾਈਆਂ ਨੇ, ਪੰਚਾਇਤ ਸਮਿਤੀ, ਜ਼ਿਲ੍ਹਾ ਪ੍ਰੀਸ਼ਦ, ਸੋ ਇਹ ਪੰਚਾਇਤੀ ਰਾਜ ਦੇ ਅੰਦਰ ਆਉਂਦੀਆਂ ਨੇ। ਇਸ ਪੰਚਾਇਤੀ ਰਾਜ ਸਿਸਟਮ ਨੂੰ ਸਾਨੂੰ ਹੋਰ ਮਜ਼ਬੂਤ ਕਰਨਾ ਚਾਹੀਦਾ, ਹੋਰ ਪਿੰਡਾਂ ਦੇ ਵਿੱਚ ਜਿਹੜੀ ਆ ਤਾਕਤ ਲੋਕਤੰਤਰ ਨੂੰ ਮਿਲੂਗੀ।
ਕੀ 2027 ਦਾ ਇਹ ਇਸ ਨੂੰ ਸੈਮੀਫਾਈਨਲ ਸਮਝੀਏ?
ਦੇਖੋ, ਜਿੰਨੀਆਂ ਵੀ ਇਲੈਕਸ਼ਨਾਂ ਹੁੰਦੀਆਂ ਨੇ, ਸਾਰੇ ਹੀ ਕਹਿੰਦੇ ਕਿ ਸੈਮੀਫਾਈਨਲ, ਸੈਮੀਫਾਈਨਲ। ਸਾਡਾ ਸੈਮੀਫਾਈਨਲ ਤੇ ਫਾਈਨਲ ਦੋਨੇ ਹੀ ਪੱਕੇ ਨੇ। ਦੋਨਾਂ 'ਚ ਹੀ ਆਮ ਆਦਮੀ ਪਾਰਟੀ ਜਿਹੜੀ ਜਿੱਤ ਪ੍ਰਾਪਤ ਕਰੂਗੀ।
ਇਲਜ਼ਾਮ ਲਾਇਆ, ਕਹਿੰਦਾ 100-100 ਬੈਲਟ ਨੇ ਜਿਹੜੇ ਨਕਲੀ ਛਪ ਕੇ ਆਏ ਨੇ।
ਬਿਲਕੁਲ, ਉਹ ਝੂਠ ਬੋਲਦੇ ਨੇ। ਤਜਰਬੇ ਉਹਨਾਂ ਕੋਲੇ ਨੇ ਕਿ ਅਸੀਂ ਤਾਂ ਬਿਲਕੁਲ ਅਮਨ ਅਮਾਨ ਦੇ ਨਾਲ, ਸ਼ਾਂਤੀਪੂਰਵਕ, ਪਾਰਦਰਸ਼ੀ ਢੰਗ ਦੇ ਨਾਲ ਜਿਹੜੀਆਂ ਇਲੈਕਸ਼ਨਾਂ ਪੰਜਾਬ 'ਚ ਕਰਵਾ ਰਹੇ ਹੈਗੇ।